ਐਸ ਸਾਹਿਬ ਨਾਲ ਗੱਲ ਕਰੋ।
ਉਹ ਝੋਨਾ ਆਪਣਾ ਕਣਕ ਵੱਢ ਕੇ ਪੈ ਜੂ।
ਬਸ ਠੀਕ ਆ।
ਹਾਂਜੀ।
ਕਣਕ ਵੱਢ ਕੇ?
ਹਾਂਜੀ।
ਤੇ ਹੁਣ ਖੜਾ ਕੇ ਚੱਲਦਾ ਕੰਮ?
ਹਾਂ, ਹੁਣ ਤਾਂ ਖੜਾ ਜੀ। ਹਾਂਜੀ, ਦੂਜਾ ਕਣਕ ਕੰਪਲੀਟ।
ਮਿਸਟਰ ਬਤਰਾ ਜੀ। ਹੈਲੋ, ਮੈਂ ਕਰਾਉਣਾ ਸਰ।
ਤੁਸੀਂ ਇੱਕ ਮਿੰਟ ਸਾਹਿਬ, ਅੱਜ ਤੁਸੀਂ ਨੱਥੂਵਾਲਾ ਗਰਬੀ ਪਹੁੰਚੇ ਹੋ ਗ੍ਰਿਡ ਦੇ ਵਿੱਚ ਨਵੇਂ ਪ੍ਰੋਜੈਕਟ ਦੀ ਸ਼ੁਰੂਆਤ ਕਰਨ ਵਾਸਤੇ। ਕੀ ਸਾਰਾ ਪ੍ਰੋਜੈਕਟ ਹੈ ਤੇ ਕਿੰਨੇ ਪਿੰਡਾਂ ਨੂੰ ਇਹ 'ਚ ਫਾਇਦਾ ਮਿਲੂਗਾ ਜੀ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਮੀਡੀਆ ਦਾ, ਤੁਸੀਂ ਪਹੁੰਚੇ ਹੋ ਕਵਰੇਜ ਕਰਨ ਵਾਸਤੇ। ਨਾਲ ਮੇਰੇ ਗਗਨਦੀਪ ਬਤਰਾ ਜੀ, ਸਾਡੇ ਐਕਸੀਅਨ ਸਾਹਿਬ ਤੇ ਅ, ਜਸਵੀਰ ਜੀ ਐਕਸੀਅਨ ਬਾਘਾ ਪੁਰਾਣਾ, ਇਹ ਵੀ ਮੇਰੇ ਨਾਲ, ਬਾਕੀ ਸਾਡੇ ਐਸਡੀਓ ਸਾਹਿਬ ਬੈਠੇ ਨੇ, ਸਾਰੇ ਡਿਪਾਰਟਮੈਂਟ ਬੈਠਾ, ਨਾਲ ਹੀ ਮੇਰੇ ਪਿੰਡਾਂ ਦੇ ਸਾਡੇ ਵੱਡਾ ਘਰ ਤੋਂ, ਨੱਥੂ ਵਾਲਾ ਗਰਬੀ ਤੋਂ, ਭਲੂਰ ਤੋਂ, ਹਰੀ ਵਾਲੇ ਤੋਂ, ਸਾਡੇ ਮਾਲਾ ਕਲਾਂ ਤੋਂ ਬਲਵਿੰਦਰ ਸਿੰਘ ਖਾਲਸਾ ਜੀ, ਸਾਡੀ ਸਾਰੀ ਟੀਮ, ਅ, ਸਾਰੇ ਆਏ ਨੇ ਸਾਥੀ। ਸਾਰਿਆਂ ਦਾ ਇਕੱਲੇ ਇਕੱਲਿਆਂ ਦਾ ਨਾਂ ਨਹੀਂ ਲੈ ਸਕਦਾ, ਸਾਰੇ ਪਹੁੰਚੇ ਨੇ ਤੇ ਤੁਸੀਂ ਵੀ ਪਹੁੰਚੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਇੱਥੇ ਨੱਥੂ ਵਾਲਾ ਗਰਬੀ ਇੱਥੇ ਗ੍ਰਿਡ ਦੇ ਵਿੱਚ ਜਿਹੜੀ ਬੜੇ ਲੰਬੇ ਸਮੇਂ ਤੋਂ, ਅ, ਆਜੋ ਆਜੋ ਬਰਾੜ ਸਾਹਿਬ ਆਜੋ, ਬੜੇ- ਬੜੇ ਲੰਬੇ ਸਮੇਂ ਤੋਂ ਜਿਹੜੀ ਡਿਮਾਂਡ ਸੀਗੀ ਬ੍ਰੇਕਰਾਂ ਦੀ। ਬ੍ਰੇਕਰ ਦਾ ਮਤਲਬ ਹੁੰਦਾ ਜਦੋਂ ਵੀ ਆਪਾਂ ਕਿਸੇ ਪਿੰਡ ਨੂੰ ਸਪਲਾਈ ਕਰਦੇ ਹਾਂ, ਪਿਛਲੀ ਵਾਰ ਸਰਕਾਰ ਨੇ ਝੋਨੇ ਦੇ ਸੀਜ਼ਨ ਦੇ ਵਿੱਚ ਚੌਵੀ ਚੌਵੀ ਘੰਟੇ ਵੀ ਲਾਈਟ ਦਿੱਤੀ, ਕਿਉਂਕਿ ਜਦੋਂ ਸਭ ਤੋਂ ਵੱਧ ਜ਼ਰੂਰਤ ਹੁੰਦੀ ਆ ਉਦੋਂ ਅਸੀਂ ਉਸ ਤਰੀਕੇ ਦਾ ਪ੍ਰਬੰਧ ਕਰਦੇ ਹਾਂ ਵੀ ਚੌਵੀ ਚੌਵੀ ਘੰਟੇ, ਅਠਤਾਲੀ ਘੰਟੇ ਵੀ ਲਾਈਟ ਚੱਲੀ। ਪਰ ਉਹ ਜਿਹੜੀ ਚੌਵੀ ਘੰਟੇ ਚੱਲਣੀ, ਅਠਤਾਲੀ ਘੰਟੇ ਚੱਲਣੀ, ਉਹਨਾਂ ਦਾ ਫਾਇਦਾ ਆਪਣੇ ਇਹਨਾਂ ਪਿੰਡਾਂ ਨੂੰ ਪਿਛਲੀ ਵਾਰ ਨਹੀਂ ਸੀ ਹੋ ਸਕਿਆ। ਉਹਦਾ ਕਾਰਨ ਇਹ ਸੀ ਵੀ ਇੱਥੇ ਬ੍ਰੇਕਰ ਨਹੀਂ ਸੀਗੇ। ਬ੍ਰੇਕਰ ਨਾ ਹੋਣ ਕਰਕੇ ਤਾਂ ਜਦੋਂ ਅਸੀਂ ਇੱਕ ਪਿੰਡ ਨੂੰ ਸਪਲਾਈ ਦਿੰਦੇ ਆ ਤਾਂ ਸਾਨੂੰ ਦੂਜੀ ਲਾਈਨ ਕੱਟਣੀ ਪੈਂਦੀ ਆ, ਜਦੋਂ ਉਧਰਲੇ ਪਾਸੇ ਸਪਲਾਈ ਦੇਣੇ ਆ ਤਾਂ ਪਹਿਲੀ ਲਾਈਨ ਕੱਟਣੀ ਪੈਂਦੀ ਆ। ਇੱਕ ਤਾਂ ਇਹ ਬੈਨੀਫਿਟ ਹੋਊਗਾ। ਹੁਣ ਅਸੀਂ ਇੱਥੇ ਤਿੰਨ ਬ੍ਰੇਕਰ ਤੇ ਇੱਕ ਲਾਈਨ ਨਵੀਂ, ਇਹ ਤਿੰਨ ਚੀਜ਼ਾਂ ਇੰਸਟਾਲ ਕੀਤੀਆਂ ਨੇ। ਲਗਭਗ ਸਾਡਾ ਸਤਾਰਾਂ ਲੱਖ ਰੁਪਏ ਦੇ ਬ੍ਰੇਕਰ ਨੇ ਤਿੰਨ ਤੇ ਤੇਰਾਂ ਲੱਖ ਰੁਪਏ ਦੀ ਸਾਡੀ ਇੱਕ ਨਵੀਂ ਲਾਈਨ ਆ। ਇਹਦੇ ਨਾਲ ਸਾਡੇ ਨੱਥੂ ਵਾਲਾ, ਨੱਥੂ ਵਾਲਾ ਗਰਬੀ, ਮਾਲਾ ਕਲਾਂ, ਹਰੀ ਵਾਲਾ, ਵੱਡਾ ਘਰ, ਛੋਟਾ ਘਰ, ਭਲੂਰ, ਇਹ ਸਾਰੇ ਪਿੰਡਾਂ ਨੂੰ ਤਾਂ ਪੂਰਾ ਫਾਇਦਾ ਹੋਊਗਾ। ਨਾਲ ਜਿਹੜੇ ਬਾਕੀ ਪਿੰਡ ਨਾਲ ਲੱਗਦੇ ਨੇ, ਜਿਵੇਂ ਛੋਟਾ ਮਾਲਾ ਏ, ਤਾਂ ਬਾਕੀ ਫੀਡਰਾਂ ਤੇ ਵੀ ਲੋਡ ਘੱਟ ਜਾਂਦਾ, ਬਾਕੀ ਲਾਈਨਾਂ ਤੇ ਵੀ ਲੋਡ ਘੱਟ ਜਾਂਦਾ। ਤਾਂ ਜੇ ਆਪਾਂ ਇਹ ਕਹਿ ਕਹਿ ਦਈਏ ਵੀ ਜਿਹੜੇ ਸੜਕੋਂ ਪਾਰ ਇੱਧਰਲੇ ਪਿੰਡ ਨੇ, ਲਗਭਗ ਸਾਰੇ ਦੇ ਸਾਰੇ ਪਿੰਡਾਂ ਨੂੰ ਇਸ ਇਸ ਤਿੰਨ ਬ੍ਰੇਕਰਾਂ ਦਾ ਤਾਂ ਇਹ ਜਿਹੜੀ ਨਵੀਂ ਲਾਈਨ ਆ ਇਹਦਾ ਫਾਇਦਾ ਹੋਊਗਾ। ਪਹਿਲਾ ਫਾਇਦਾ ਮੈਂ ਤੁਹਾਨੂੰ ਦੱਸਤਾ ਵੀ ਜਦੋਂ ਸਰਕਾਰ ਵੱਧ ਬਿਜਲੀ ਭੇਜਦੀ ਆ ਤਾਂ ਉਦੋਂ ਇਹਨਾਂ ਪਿੰਡਾਂ ਨੂੰ ਇਸ ਚੀਜ਼ ਦਾ ਫਾਇਦਾ ਨਹੀਂ ਸੀ ਹੁੰਦਾ, ਜਿਹੜਾ ਹੁਣ ਹੋਇਆ ਕਰੂਗਾ। ਸੈਕੰਡ, ਕਈ ਵਾਰ ਕਿਸੇ ਲਾਈਨ ਦੇ ਵਿੱਚ ਫਾਲਟ ਪੈ ਜਾਂਦਾ, ਤਾਂ ਜਦੋਂ ਕਿਸੇ ਇੱਕ ਲਾਈਨ 'ਚ ਫਾਲਟ ਪੈ ਜਾਂਦਾ ਜਾਂ ਇੱਕ ਸਾਈਡ 'ਚ ਫਾਲਟ ਪੈ ਜਾਂਦਾ, ਤਾਂ ਉਸ ਲਾਈਨ ਦੇ ਜਿੰਨੀਆਂ ਵੀ ਮੋਟਰਾਂ ਹੁੰਦੀਆਂ ਸਾਨੂੰ ਸਾਰੀਆਂ ਹੀ ਕੱਟਣੀਆਂ ਪੈਂਦੀਆਂ ਨੇ। ਕਈ ਵਾਰ ਫਾਲਟ ਇੱਕ ਪਿੰਡ ਪਿਆ ਹੁੰਦਾ, ਨਾਲ ਦੇ ਦੂਜੇ ਦੋ ਪਿੰਡ ਵੀ ਸਾਨੂੰ ਕੱਟਣੇ ਪੈਂਦੇ ਨੇ। ਤਾਂ ਉਹਦਾ ਉਸ ਸਾਈਡ ਵੀ ਜਦੋਂ ਬ੍ਰੇਕਰ ਤਿੰਨ ਹੋ ਗਏ, ਮਤਲਬ ਤਿੰਨ ਜਗ੍ਹਾ ਤੋਂ ਲਾਈਟ ਜਾਣ ਲੱਗੀ, ਤਾਂ ਜੇਕਰ ਇੱਕ ਸਾਈਡ ਫਾਲਟ ਹੋਊਗਾ ਤਾਂ ਸਾਡੀਆਂ ਦੂਜੀਆਂ ਦੋਵੇਂ ਸਾਈਡਾਂ ਚੱਲਦੀਆਂ ਰਹਿਣਗੀਆਂ, ਤਾਂ ਉਹਦਾ ਇਹ ਬੈਨੀਫਿਟ ਹੋ ਜਾਊਗਾ। ਤੇ ਇਸੇ ਤਰ੍ਹਾਂ ਦੇ ਬਾਕੀ ਬਿਜਲੀ ਸਪਲਾਈ ਦਾ ਫਰਕ ਪੈਂਦਾ। ਬਾਕੀ ਜਿਹੜੀ ਸਾਡੀ ਮੈਨ ਪਾਵਰ ਆ, ਜਿੰਨੇ ਬੰਦੇ ਕੰਮ ਕਰਦੇ ਨੇ, ਪਹਿਲਾਂ ਉਹਨਾਂ ਨੂੰ ਜ਼ਿਆਦਾ ਮਿਹਨਤ ਕਰਨੀ ਪੈਂਦੀ ਸੀ, ਹੁਣ ਉਹ ਮੈਨ ਪਾਵਰ ਦੀ ਸਾਨੂੰ ਘੱਟ ਜ਼ਰੂਰਤ ਪਊਗੀ। ਤੇ ਜਿਹੜੀ ਨਵੀਂ ਲਾਈਨ ਆਈ ਆ, ਨਵੀਂ ਲਾਈਨ ਨਿਕਲਣ ਦੇ ਨਾਲ ਕਾਫੀ ਮੋਟਰਾਂ ਉਹਦੇ ਤੇ ਸ਼ਿਫਟ ਹੋ ਜਾਣਗੀਆਂ, ਤੇ ਜਿਹੜੀਆਂ ਬਾਕੀ ਲਾਈਨਾਂ ਨੇ ਬਾਕੀ ਲਾਈਨਾਂ ਤੇ ਵੀ ਲੋਡ ਘੱਟ ਜੂਗਾ, ਪ੍ਰੈਸ਼ਰ ਘੱਟ ਜੂਗਾ। ਤਾਂ ਉਹਨਾਂ 'ਚ ਵੀ ਜੇ ਕਿਸੇ ਲਾਈਨ 'ਚ ਫਾਲਟ ਆਊਗਾ ਤਾਂ ਸਾਨੂੰ ਬਾਕੀ ਦੂਜੀਆਂ ਲਾਈਨਾਂ ਬੰਦ ਕਰਨ ਦੀ ਜ਼ਰੂਰਤ ਨਹੀਂ ਪੈਣੀ। ਤਾਂ ਇਹ ਪਿਛਲੇ ਦਿਨੀ ਸਾਡੇ ਮੰਤਰੀ ਸਾਹਿਬ ਹਰਭਜਨ ਸਿੰਘ ਈਟੀਓ, ਜਿਹੜੇ ਆਪਣੇ ਮੋਗਾ ਜ਼ਿਲ੍ਹੇ ਦੇ ਇੰਚਾਰਜ ਵੀ ਨੇ, ਜਦੋਂ ਉਹ ਆਏ ਸੀਗੇ ਤਾਂ ਜਿਹੜੀ ਆਪਣੇ ਜਿੰਨੇ ਵੀ ਸਾਥੀ ਨੇ, ਆਪਣੇ ਪਿੰਡਾਂ ਦੀਆਂ ਜਿੰਨੀਆਂ ਵੀ ਸਾਰੀਆਂ ਟੀਮਾਂ ਨੇ, ਤਾਂ ਇਹਨਾਂ ਨੇ ਪਿਛਲੇ ਸੀਜ਼ਨ ਦੇ ਵਿੱਚ ਇਹ ਚੀਜ਼ ਦੀ ਡਿਮਾਂਡ ਕੀਤੀ ਸੀ ਵੀ ਸਾਨੂੰ ਇੱਕ ਜਾਂ ਦੋ ਬ੍ਰੇਕਰ ਲੱਗਣੇ ਚਾਹੀਦੇ ਆ। ਤਾਂ ਜਦੋਂ ਹੀ ਸਾਡੀ ਦੋ ਮਹੀਨੇ ਬਾਅਦ ਮੀਟਿੰਗ ਹੁੰਦੀ ਆ, ਮੰਤਰੀ ਸਾਹਿਬ ਨੂੰ ਅਸੀਂ ਉਦੋਂ ਕਿਹਾ ਸੀਗਾ ਇਹ ਵੀ ਤੁਸੀਂ ਸਾਨੂੰ ਭਾਈ ਬ੍ਰੇਕਰ ਦਿਓ, ਤਾਂ ਉਹਨਾਂ ਨੇ ਅਸੀਂ ਐਕਸੀਅਨ ਸਾਹਿਬ ਬੈਠੇ ਨੇ, ਅਸੀਂ ਮੈਨੂੰ ਲੱਗਦਾ ਚਾਰ ਬ੍ਰੇਕਰਾਂ ਦੀ ਟੋਟਲ ਡਿਮਾਂਡ ਕੀਤੀ ਸੀ, ਤੇ ਉਹਨਾਂ ਨੇ ਚਾਰ ਤਾਂ ਸਾਨੂੰ ਉਦੋਂ ਹੀ ਦਿੱਤੇ ਸੀ, ਉਸੇ ਦਿਨ ਹੀ ਦਿੱਤੇ ਸੀਗੇ ਚਾਰ।
ਜੀ ਜੀ ਮਿਲ ਗਏ ਸਾਨੂੰ।
ਤੇ ਉਸ ਤੋਂ ਬਾਅਦ ਦੁਬਾਰਾ ਉਹਨਾਂ ਦਾ ਫੋਨ ਆਇਆ ਵੀ ਭਾਈ ਹੋਰ ਦੱਸੋ, ਤਾਂ ਅਸੀਂ ਐਕਸੀਅਨ ਸਾਹਿਬ ਨੂੰ ਬੁਲਾ ਕੇ, ਸਾਰਿਆਂ ਨੂੰ ਬੁਲਾ ਕੇ ਅਸੀਂ ਦੁਬਾਰਾ ਫਿਰ ਰਾਏ ਕੀਤੀ ਵੀ ਆਪਾਂ ਨੂੰ ਹੋਰ ਵੀ ਬ੍ਰੇਕਰ ਚਾਹੀਦੇ ਨੇ। ਤਾਂ ਫਿਰ ਉਹਨਾਂ ਨੇ ਸਾਨੂੰ ਲਗਭਗ ਪੰਜ ਛੇ ਬ੍ਰੇਕਰ ਹੋਰ ਦਿੱਤੇ। ਉਹਦੇ ਨਾਲ ਜਿਹੜੇ ਆਪਣੇ ਹਲਕੇ ਦੀ ਪੂਰੀ ਸਪਲਾਈ ਆ ਉਹਨੂੰ ਬੈਨੀਫਿਟ ਹੋਊਗਾ। ਇਸ ਵਾਰ ਤਾਂ ਦੋ ਬ੍ਰੇਕਰ ਇੱਥੇ ਪਹਿਲਾਂ ਲੱਗੇ ਸੀਗੇ, ਤਿੰਨ ਹੋਣ ਲੱਗੇ, ਆਪਣੇ ਇੱਧਰਲੀ ਬੈਲਟ ਦੇ ਵਿੱਚ ਪੰਜ ਹੋ ਗਏ।
ਜੀ ਜੀ।
ਜੀ।
ਤੇ ਪਿਛਲੇ ਦਿਨੀ ਅਸੀਂ ਪਿਛਲੇ ਛੇ ਮਹੀਨੇ ਪਹਿਲਾਂ ਰੋਡੇ ਵੀ ਇੰਸਟਾਲ ਕੀਤਾ ਸੀ, ਬਾਘੇ ਪੁਰਾਣੇ ਵੀ ਕੀਤਾ ਸੀ। ਹੁਣ ਇਸ ਤੋਂ ਬਾਅਦ ਸਾਡਾ ਮਾੜੀ ਮੁਸਤਫਾ ਵਾਲਾ ਜਿਹੜਾ ਗ੍ਰਿਡ ਆ ਉਹਦੇ 'ਚ, ਤੇ ਜਿਹੜਾ ਸੁਖਾਨੰਦ ਪਿੰਡ ਆ ਉਧਰ, ਉਹ ਸਾਨੂੰ ਭਗਤੇ ਨੂੰ ਸਪਲਾਈ ਆਉਂਦੀ ਹੈ, ਤਾਂ ਉਧਰ ਵੀ ਉਹਨਾਂ ਨੇ ਸਾਨੂੰ ਬ੍ਰੇਕਰ ਦਿੱਤੇ ਨੇ, ਉਧਰ ਵੀ ਲਾਈਨਾਂ ਵੀ ਦਿੱਤੀਆਂ ਨੇ ਨਵੀਆਂ।
ਜਾਣੀ ਕਿ ਐਮਐਲਏ ਸਾਹਿਬ ਵੀ ਅ, ਹਲਕੇ ਦੇ ਕੁਝ ਕੁ ਪਿੰਡਾਂ ਦੇ ਇਹੋ ਜਿਹੇ ਗ੍ਰਿਡ ਹੈਗੇ ਜਿਨ੍ਹਾਂ 'ਚ ਹਲੇ ਇਹ ਸਹੂਲਤ ਮਿਲਣੀ ਬਾਕੀ ਹੈ ਜੀ।
ਡਿਮਾਂਡ ਸਾਰਿਆਂ ਦੀ ਪਾਤੀ।
ਜਿਨ੍ਹਾਂ ਦੀ ਜ਼ਿਆਦਾ ਡਿਮਾਂਡ ਸੀ ਉਹ ਪੂਰੀਆਂ ਹੋ ਗਈਆਂ।
ਜੀ।
ਇੱਥੋਂ ਦੀ ਜ਼ਿਆਦਾ ਡਿਮਾਂਡ ਸੀ, ਇਹ ਡਿਮਾਂਡ ਪੂਰੀ ਕਰਤੀ ਸੀ, ਨਾਲ ਐਕਸਟਰਾ ਤਿੰਨ ਬ੍ਰੇਕਰ ਹੋ ਗਏ ਨੇ। ਤਾਂ ਹੁਣ ਸਾਡੇ ਧਿਆਨ 'ਚ ਕੋਈ ਵੀ ਇਹੋ ਜਿਹਾ ਗ੍ਰਿਡ ਨਹੀਂਗਾ ਜਿੱਥੇ ਬ੍ਰੇਕਰ ਦੀ ਲੋੜ ਹੋਵੇ ਜਾਂ ਜਿੱਥੇ ਕੋਈ ਨਵੀਂ ਲਾਈਨ ਦੀ ਲੋੜ ਹੋਵੇ।
ਜੀ। ਜੀ।
ਹਾਂ, ਇਹਨਾਂ ਤੋਂ ਦੋਵਾਂ ਚੀਜ਼ਾਂ ਤੋਂ ਹਟ ਕੇ ਕਈ ਤਰ੍ਹਾਂ ਦੀਆਂ ਸਮੇਂ ਦੇ ਨਾਲ ਪ੍ਰੋਬਲਮ ਆਉਂਦੀਆਂ ਰਹਿੰਦੀਆਂ ਨੇ, ਉਹ ਅਸੀਂ ਹੱਲ ਕਰਦੇ ਰਹਿੰਦੇ ਹਾਂ।
ਜੀ।
ਤੇ ਇਕੱਲੀਆਂ ਪ੍ਰੋਬਲਮਾਂ ਹੀ ਨਹੀਂ, ਸਾਡੀ ਇਹ ਵੀ ਕੋਸ਼ਿਸ਼ ਹੁੰਦੀ ਆ ਵੀ ਸਰਕਾਰ ਦਾ ਫਰਜ਼ ਆ, ਜ਼ਿੰਮੇਵਾਰੀ ਆ, ਸਾਡੇ ਵੀ ਫਰਜ਼ ਆ ਵੀ ਜਿਹੜੀਆਂ ਸਾਡੀਆਂ ਸਰਵਿਸਿਜ਼ ਨੇ, ਜਾਂ ਅਸੀਂ ਲੋਕਾਂ ਨੂੰ ਬਿਜਲੀ ਦਿੰਦੇ ਆ ਜਾਂ ਅਸੀਂ ਲੋਕਾਂ ਨੂੰ ਕੋਈ ਸਰਕਾਰੀ ਦਰਬਾਰੇ ਕੁਝ ਵੀ ਕਰਦੇ ਆ, ਤਾਂ ਉਹਦੇ ਵਿੱਚ ਵੀ ਸੁਧਾਰ ਆਈ ਜਾਵੇ, ਕੁਆਲਿਟੀ 'ਚ ਵੀ ਸੁਧਾਰ ਆਈ ਜਾਵੇ।
ਜੀ।
ਜ਼ਰੂਰੀ ਨਹੀਂ ਵੀ ਕੋਈ ਮੁਸ਼ਕਲ ਆ ਗਈ ਉਹਨੂੰ ਹੱਲ ਕਰਨਾ। ਕਈ ਵਾਰ ਕਈ ਵਾਰ ਕਈ ਵਾਰ ਪਹਿਲਾਂ ਜਿਹੜਾ ਸਿਸਟਮ ਚੱਲਦਾ ਹੁੰਦਾ ਉਹਨੂੰ ਹੋਰ ਵਧੀਆ ਕਰਨ ਵਾਸਤੇ ਵੀ ਕਰ ਰਹੇ ਹਾਂ।
ਐਮਐਲਏ ਸਾਹਿਬ, ਪਿਛਲੇ ਸਮੇਂ ਦੌਰਾਨ
ਜਿਵੇਂ ਅਸੀਂ ਲਗਭਗ ਛੇ ਤੋਂ ਸੱਤ ਪਿੰਡਾਂ ਦੇ ਵਿੱਚ ਜਿਹੜੀਆਂ ਆਪਣੇ ਪਿੰਡਾਂ ਦੇ ਵਿੱਚ ਪੁਰਾਣੀ ਵਾਇਰਿੰਗ ਆ, ਪੁਰਾਣੀਆਂ ਤਾਰਾਂ ਨੇ, ਉਹਨਾਂ 'ਚ ਫਾਲਟ ਪੈਂਦੇ ਰਹਿੰਦੇ ਨੇ, ਤਾਂ ਅਸੀਂ ਸੱਤ ਪਿੰਡਾਂ ਦੀਆਂ ਉਹ ਵੀ ਕੀਤੀਆਂ ਨੇ ਵੀ ਇਹਨਾਂ ਦੀਆਂ ਸਾਰੇ ਦੀਆਂ ਸਾਰੀਆਂ ਤਾਰਾਂ ਬਦਲ ਕੇ ਸਾਰਾ ਸਿਸਟਮ ਹੀ ਪਿੰਡ ਦਾ ਨਵਾਂ ਆ ਜੇ, ਸਾਰੀ ਕੇਬਲ ਹੀ ਨਵੀਂ ਪੈ ਜੇ, ਤਾਂ ਕਿ ਉਹਨਾਂ ਪਿੰਡਾਂ ਦੇ ਵਿੱਚ ਜਿਹੜੀ ਬਿਜਲੀ ਤਾਰਾਂ ਦੇ ਵਿੱਚ ਖਰਾਬ ਹੁੰਦੀ ਆ ਤਾਂ ਉਹ ਘਟ ਜੇ, ਮਤਲਬ ਬਿਜਲੀ ਦੀ ਜਿਹੜੀ ਖਪਤ ਆ ਉਹ ਜਿਹੜੀ ਵਾਇਰਾਂ ਦੇ ਵਿੱਚ ਦੀ ਲੰਘਦੀ ਆ ਉਹ ਘਟ ਜੇ।
ਜੀ। ਨਵੀਆਂ। ਜੀ। ਜੀ।
ਤਾਂ ਇਸ ਤਰ੍ਹਾਂ ਦੇ ਵੀ ਸਮੇਂ ਸਮੇਂ ਦੇ ਨਾਲ ਅਸੀਂ ਕਰਦੇ ਰਹਿੰਦੇ ਹਾਂ। ਤਾਂ ਇਸੇ ਸੰਬੰਧ ਦੇ ਵਿੱਚ ਅੱਜ ਇੱਥੇ ਫਿਲਹਾਲ ਦੁਬਾਰਾ ਫਿਰ ਦੱਸਦੇ ਹਾਂ, ਲਗਭਗ ਤੀਹ ਲੱਖ ਪਲੱਸ ਦੀ ਇੱਕ ਲਾਈਨ ਪਲੱਸ ਤਿੰਨ ਬ੍ਰੇਕਰਾਂ ਦਾ ਉਦਘਾਟਨ ਕਰਨ ਵਾਸਤੇ ਅਸੀਂ ਸਾਡੇ ਸਾਰੇ ਆਏ ਹਾਂ ਤੇ ਇਹਦਾ ਅਸੀਂ ਆਉਣ ਵਾਲੇ ਟਾਈਮ 'ਚ ਸਾਰੇ ਫਾਇਦਾ ਲਵਾਂਗੇ।
ਐਮਐਲਏ ਸਾਹਿਬ, ਪਿਛਲੇ ਸਮੇਂ ਦੌਰਾਨ ਇੱਥੇ ਵੱਧ ਸਭ ਤੋਂ ਵੱਧ ਧਰਨੇ ਇਸ ਗ੍ਰਿਡ ਤੇ ਲੱਗੇ ਤੇ ਚਾਰਾਂ ਪਿੰਡਾਂ ਦੇ ਜ਼ਿਮੀਂਦਾਰ ਭਰਾਵਾਂ ਨੂੰ ਆਪਣਾ ਝੋਨਾ ਵੀ ਵਾਹੁਣਾ ਪਿਆ, ਉਹ ਮੁਸ਼ਕਲ ਇਸ ਵਾਰ ਤਾਂ ਨਹੀਂ ਆਊਗੀ ਜੀ?
ਐਮਐਲਏ ਸਾਹਿਬ ਆ।
ਪਹਿਲਾਂ ਦੇਖੋ, ਹਰ ਇੱਕ ਕੰਮ ਦੇ ਚੱਲਦੇ ਕੰਮ ਦੇ ਵਿੱਚ ਫਾਲਟ ਪੈਂਦੇ ਰਹਿੰਦੇ ਨੇ।
ਜੀ।
ਉਹ ਜਿਹੜੀ ਉਹ ਪ੍ਰੋਬਲਮ ਆਈ ਸੀ ਉਹ ਮੌਕੇ ਦੀ ਪ੍ਰੋਬਲਮ ਸੀਗੀ।
ਜੀ।
ਮਤਲਬ ਜਿਵੇਂ ਹੁਣ ਆਪਣੇ ਇੱਥੇ ਸਪਲਾਈ ਚੱਲਦੀ ਆ, ਜੇ ਇੱਥੇ ਸਪਲਾਈ ਚੱਲਦੀ ਤਾਂ ਖੰਭਾ ਡਿੱਗ ਪਏ, ਤਾਂ ਇਹਦੇ 'ਚ ਨਾ ਤਾਂ ਡਿਪਾਰਟਮੈਂਟ ਦਾ ਕੋਈ ਕਸੂਰ ਆ ਨਾ ਕਿਸੇ ਦਾ ਕੋਈ।
ਜੀ।
ਜਿਹੜੀਆਂ ਕਈ ਸਮੱਸਿਆਵਾਂ ਮੌਕੇ ਦੀਆਂ ਹੁੰਦੀਆਂ ਨੇ, ਤਾਂ ਜਦੋਂ ਹੀ ਸਾਡੇ ਚੀਜ਼ ਧਿਆਨ ਚ ਆਉਂਦੀ ਆ ਅਸੀਂ ਨਾਲ ਦੀ ਨਾਲ ਕਰਦੇ ਰਹਿੰਦੇ ਹਾਂ।
ਜੀ।
ਜਿਹੜੇ ਪਿਛਲੀ ਵਾਰ ਦੋ ਬ੍ਰੇਕਰ ਆਏ ਸੀਗੇ ਉਹ ਵੀ ਅਸੀਂ ਮੌਕੇ ਤੇ ਜਿੰਨੀ ਜਲਦੀ ਹੋ ਸਕਦਾ ਸੀ ਉਨੀ ਜਲਦੀ ਲੈ ਕੇ ਆਏ। ਜਿਵੇਂ ਪਿਛਲੀ ਵਾਰ ਆਪਣਾ ਹੁਣ ਉਹ ਸਾਡਾ ਲਗਭਗ ਪੰਜ ਕਰੋੜ ਰੁਪਏ ਤੱਕ ਦਾ ਜਿਹੜਾ ਬਿਜਲੀ ਗ੍ਰਿਡ ਦੇ ਵਿੱਚ ਸੀਗਾ, ਅੱਗ ਲੱਗੀ ਸੀ, ਤਾਂ ਮੈਨੂੰ ਲੱਗਦਾ ਪੰਜਾਬ ਦਾ ਸਰਕਾਰੀ ਜਿਹੜਾ ਟਰਾਂਸਫਾਰਮਰ ਸੀ ਵੱਡਾ, ਉਹਨੂੰ ਤੁਸੀਂ ਕੀ ਕਹਿੰਦੇ ਹੋ, ਗ੍ਰਿਡ ਹੀ ਕਹਿੰਦੇ ਹੋ, ਪਾਵਰ ਟਰਾਂਸਫਾਰਮਰ ਸੀ ਵੱਡਾ,
ਹਾਂਜੀ, ਸਿੰਘਾਂ ਵਾਲੇ। ਹਾਂ, ਪਾਵਰ ਟਰਾਂਸਫਰ।
ਜੀ।
ਹੁਣ ਉਹਨੂੰ ਅੱਗ ਲੱਗ ਗਈ ਸੀ, ਉਹਦੇ ਨਾਲ ਸਾਰੀ ਬਿਜਲੀ ਠੱਪ ਹੋ ਗਈ। ਤੇ ਮੈਨੂੰ ਲੱਗਦਾ ਸਾਰੇ ਡਿਪਾਰਟਮੈਂਟ ਨੇ ਇੰਨੀ ਮਿਹਨਤ ਕਰਕੇ ਅਸੀਂ ਰਿਕਾਰਡ ਆ ਸ਼ਾਮ ਤੱਕ, ਮਤਲਬ ਜਿੱਥੋਂ ਸਾਨੂੰ ਮਿਲਿਆ, ਪਤਾ ਨਹੀਂ ਦਿੱਲੀ, ਪਤਾ ਨਹੀਂ ਬੰਬੇ ਤੋਂ ਕਿੱਥੋਂ ਲੈ ਕੇ ਆਏ, ਉੱਥੋਂ ਲੈ ਕੇ ਲਿਆਂਦਾ, ਲਿਆ ਕੇ ਸਾਰਾ ਕੁਝ ਸ਼ਾਮ ਤੱਕ ਅਸੀਂ ਉਹ ਇੰਸਟਾਲ ਕਰਕੇ ਸਾਰੀ ਜਿਹੜੀ ਬਿਜਲੀ ਸਪਲਾਈ ਉਹ ਚਾਲੂ ਕਰਤੀ ਸੀ।
ਸ਼ਾਮ ਤੱਕ ਚਲਾ ਅਗਲੇ। ਹਾਂਜੀ।
ਜੀ।
ਸਮੱਸਿਆਵਾਂ ਆਉਂਦੀਆਂ ਰਹਿੰਦੀਆਂ ਨੇ, ਪਰ ਅਸੀਂ ਕੋਸ਼ਿਸ਼ ਇਹ ਕਰਦੇ ਹੁੰਦੇ ਆ ਵੀ ਜਿਹੜੀ ਲੰਬੀ ਚੱਲ ਰਹੀ ਆ ਸਮੱਸਿਆ ਵਾ ਹਰ ਵਾਰ ਉਹੀ ਨਾ ਆਵੇ, ਤਾਂ ਉਹਦੇ ਹੱਲ ਵਾਸਤੇ ਇਹ ਹੋ ਗਿਆ। ਤੇ ਬਾਕੀ ਕੋਸ਼ਿਸ਼ ਸਾਡੀ ਇਹੀ ਆ ਵੀ ਅੱਗੇ ਤੋਂ ਪ੍ਰੋਬਲਮ ਨਾ ਆਵੇ। ਬਾਕੀ ਜਿੱਥੋਂ ਤੱਕ ਸਾਨੂੰ ਉਮੀਦ ਆ, ਸਾਨੂੰ ਲੱਗਦਾ ਵੀ ਹੋਣ ਵਾਲੇ ਟਾਈਮ ਦੇ ਵਿੱਚ ਕੋਈ ਵੀ ਇਹੋ ਜਿਹੀ ਸਮੱਸਿਆ ਨਹੀਂ ਆਉਣੀ।
ਅ, ਪਿੰਡ ਦੇ ਵਿੱਚ ਗ੍ਰਿਡ ਨੂੰ ਤਿੰਨ ਬ੍ਰੇਕਰ ਨਵੇਂ ਮਿਲੇ ਨੇ, ਅੱਜ ਉਹਨਾਂ ਦਾ ਉਦਘਾਟਨ ਵੀ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਸਾਡੇ ਪਿੰਡ ਆਏ। ਐਮ ਐਲ ਏ ਸਾਹਿਬ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਨਵੇਂ ਤਿੰਨ ਬ੍ਰੇਕਰ ਦਿੱਤੇ ਹੈਗੇ ਆ। ਇਹ ਬ੍ਰੇਕਰਾਂ ਦੇ ਨਾਲ ਨਾ ਜਿਹੜੀ ਸਮੱਸਿਆ ਹੁੰਦੀ ਸੀ ਲਾਈਨਾਂ ਦੀ, ਉਹ ਸਮੱਸਿਆ ਖਤਮ ਹੋ ਜੂਗੀ ਜੀ।
ਜੀ।
ਜਿਵੇਂ ਸਾਰੀਆਂ ਮੋਟਰਾਂ ਬੰਦ ਕਰਨੀਆਂ ਪੈਂਦੀਆਂ, ਸਾਰੀ ਲਾਈਨ ਹੀ ਕੱਟਣੀ ਪੈਂਦੀ ਸੀ। ਹੁਣ ਬ੍ਰੇਕਰ ਲੱਗਣ ਦੇ ਨਾਲ ਇਕੱਲੀ ਇਕੱਲੀ ਲਾਈਨ ਕੱਟੀ ਜਾ ਸਕਦੀ ਹੈ। ਬਹੁਤ ਬਹੁਤ ਧੰਨਵਾਦ ਐਮ ਐਲ ਏ ਸਾਹਿਬ ਦਾ ਜਿਨ੍ਹਾਂ ਨੇ ਇਹ ਸਾਨੂੰ ਦਿੱਤੇ ਬ੍ਰੇਕਰ।
ਤੁਸੀਂ ਇਹ ਮਸਲਾ ਐਮਐਲਏ ਸਾਹਿਬ ਦੇ ਧਿਆਨ 'ਚ ਕਦੋਂ ਲਿਆਂਦਾ ਸੀਗਾ ਜੀ?
ਇਹ ਤਕਰੀਬਨ ਪਿਛਲੇ ਸਾਲ ਦਾ ਹੀ ਸੀਗਾ ਜੀ।
ਜੀ, ਅੱਜ ਕੰਪਲੀਟ ਹੋਇਆ ਜੀ।
ਹਾਂਜੀ, ਅੱਜ ਕੰਪਲੀਟ ਹੋ ਗਿਆ ਜੀ। ਬਹੁਤ ਧੰਨਵਾਦ ਇਹਦਾ।